ਜਿਹਨਾਂ ਦੀ ਡੈਥ ਹੋਈ?
ਕਪਲ ਮਸੀਹ ਸੀ।
ਕੀ ਲੱਗਦੇ ਸੀ?
ਭਰਾ ਸੀ ਛੋਟਾ।
ਤੇ ਕੀ ਸੂਚਨਾ ਮਿਲੀ ਤੁਹਾਨੂੰ?
ਨਹੀਂ, ਸ਼ਾਮੀ ਫੋਨ ਆਇਆ ਕਿ ਕੁਛ ਹੋ ਗਿਆ ਏਦਾਂ ਕਰਕੇ। ਉਹ ਪਤਾ ਲੱਗੂਗਾ ਜਦੋਂ ਆਉਂਗੇ, ਫੇਰ ਹੀ ਕੁਛ ਪਤਾ ਲੱਗੂ।
ਡਿਊਟੀ ਕਿੱਥੇ ਕਰਦੇ ਸੀ?
ਸਿੱਕਮ।
ਅਸਾਮ ਦੇ, ਸਿੱਕਮ ਅਸਾਮ ਸਭ ਤੋਂ ਉੱਚੀ ਪਹਾੜੀ।
ਤੁਹਾਨੂੰ ਕਿਹਨਾਂ ਦਾ ਫੋਨ ਆਇਆ?
ਜੇਸੀਓ ਸਾਹਿਬ
ਜੀ ਉਸ ਸਾਹਿਬ ਦਾ ਆਇਆ
ਆਪਣੇ ਉੱਥੋਂ ਦੇ ਉਹਨਾਂ ਦੇ ਕੋਈ ਸੂਬੇਦਾਰ ਸੂਬੇਦਾਰ ਨੇ।
ਆਖਰੀ ਵਾਰੀ ਕਦੋਂ ਗੱਲ ਹੋਈ ਤੁਹਾਡੇ ਨਾਲ?
ਮੇਰੀ ਤੇ ਚਾਰ ਪੰਜ ਦਿਨ ਪਹਿਲਾਂ ਹੀ ਗੱਲ ਹੋਈ ਸੀ।
ਘਰ ਆਉਣ ਵੱਲੋਂ ਕਹਿੰਦੇ ਸੀ?
ਨਹੀਂ ਨਹੀਂ, ਕੋਈ ਗੱਲ ਨਹੀਂ ਹੋਈ। ਸਿਰਫ ਉਹ ਮੈਨੂੰ ਕਹਿਣ ਡਏ ਵੀ ਤੂੰ ਦੁਕਾਨ ਆਪਣੀ ਵੱਡੀ ਕਰ। ਇਹ ਕਹਿੰਦੇ ਸੀ ਆਪਣੀ ਦੁਕਾਨ ਵੱਡੀ ਕਰ, ਮੈਂ ਤੈਨੂੰ ਪੈਸੇ ਪਾਉਣਾ।
ਉਹਨਾਂ ਦਾ ਘਰ।